ਕੌਡੀ, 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 ਕੌਡੀ।
ਹਾਂਜੀ, ਅਸਲਾਮ ਵਾਲੇਕੁਮ ਜੀ, ਮੈਂ ਤੁਹਾਡਾ ਆਪਣਾ ਫਰਿਆਦ। ਆਉਣ ਵਾਲੀ 24 ਮਾਰਚ ਨੂੰ ਪਿੰਡ ਮਾਹਲਾ ਆਪਣੇ ਗੁਰਜੀਤ ਭਰਾ ਦੇ ਪਿੰਡ ਟੂਰਨਾਮੈਂਟ ਨੇ, ਜਿੱਥੇ ਕਿ ਲੱਖ 75 ਤੇ ਬੈਸਟ ਨੂੰ 51 51 ਹਜ਼ਾਰ ਦਿੱਤਾ ਜਾਵੇਗਾ। ਇੱਕ ਪਿੰਡ ਓਪਨ ਤੇ ਤਿੰਨ ਖਿਡਾਰੀ ਬਾਹਰੋਂ ਨੇ। ਸਾਰੇ ਮੇਰੇ ਭਰਾ ਉੱਥੇ ਪਹੁੰਚੋ ਤੇ ਅਸੀਂ ਵੀ ਪਹੁੰਚ ਰਹੇ ਹਾਂ। ਧੰਨਵਾਦ ਜੀ ਸਾਰਿਆਂ ਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਜੱਗਾ ਚਿੱਟੀ। 24 ਮਾਰਚ ਨੂੰ ਪਿੰਡ ਮਾਹਲਾ ਗੁਰਾਇਆ ਨੇੜੇ ਕਬੱਡੀ ਟੂਰਨਾਮੈਂਟ ਹੋਣ ਜਾ ਰਿਹਾ ਆ, ਜਿੱਥੇ ਕਿ ਪਿੰਡ ਪੱਧਰ ਤੇ ਤਿੰਨ ਖਿਡਾਰੀ ਬਾਹਰੋਂ ਖੇਡੂਗੇ ਤੇ ਆਪਣੇ ਭਰਾ ਸੁੱਖੇ ਮਾਹਲਾ ਵੱਲੋਂ ਤੇ ਆਪਣੇ ਵੱਲੋਂ ਸਾਰਿਆਂ ਨੂੰ ਖੁੱਲ੍ਹੇ ਸੱਦੇ ਆ, ਸਾਰੇ ਜ਼ਰੂਰ ਪਹੁੰਚੋ 24 ਮਾਰਚ ਨੂੰ ਪਿੰਡ ਮਾਹਲਾ ਕਲਾਂ। Thank you.
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਬੱਡੀ ਪਲੇਅਰ ਜਸ਼ਨ ਆਲਮਗੀਰ ਤੇ ਆਪਣੇ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਭਰਾ, 24 ਤਰੀਕ ਨੂੰ ਪਿੰਡ ਮਾਹਲਾ ਟੂਰਨਾਮੈਂਟ ਕਰਾਇਆ ਜਾ ਰਿਹਾ, ਜਿੱਥੇ ਲੱਖ 75 ਇਨਾਮ ਆ, ਬੈਸਟ ਨੂੰ 51 51 ਹਜ਼ਾਰ ਆ। ਸਾਰਿਆਂ ਨੂੰ ਬੇਨਤੀ ਆ ਆਪਣੇ ਗੁਰਜੀਤ ਭਰਾ ਮਾਹਲਾ ਵੱਲੋਂ ਕਿ ਸਾਰੇ ਹੁੰਮ ਹੁਮਾ ਕੇ ਪਹੁੰਚਿਓ ਭਰਾ, ਆਪਾਂ ਵੀ ਖੇਡ ਰਹੇ ਹਾਂ, ਆ ਰਹੇ ਹਾਂ ਤੇ ਮਿਲਦੇ ਹਾਂ ਸਾਰਿਆਂ ਨੂੰ। Thank you ਜੀ।
ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਬੰਟੀ ਟਿੱਬਾ ਤੇ 24 ਮਾਰਚ ਨੂੰ ਪਿੰਡ ਮਾਹਲਾ ਦੇ ਵਿੱਚ ਕਬੱਡੀ ਦਾ ਟੂਰਨਾਮੈਂਟ ਹੋਣ ਜਾ ਰਿਹਾ ਆ। ਤਾਂ ਆਪਣੇ ਵੀਰ ਸੁੱਖੇ ਮਾਹਲ ਵੱਲੋਂ ਖੁੱਲ੍ਹੇ ਸੱਦੇ ਆ, ਮੇਲੇ ਤੇ ਪਹੁੰਚੋ ਤੇ ਰੌਣਕ ਨੂੰ ਵਧਾਓ। ਧੰਨਵਾਦ ਜੀ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।